ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਿਲਕੁਲ ਹੀ ਖਾਸ ਤੇ ਮਿੱਠੀ ਵੀਡੀਓ, ਜਿਸ ਵਿੱਚ ਨਿੱਕਾ ਸਿੱਧੂ ਆਪਣੀ ਸ਼ੈਤਾਨੀਆਂ ਦੇ ਨਾਲ ਆਪਣਾ ਪਿਆਰ ਦਿਖਾ ਰਿਹਾ ਹੈ। ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਪਰ ਸਾਡੇ ਨਿੱਕੇ ਸਿੱਧੂ ਨੂੰ ਕੋਈ ਵੀ ਸ਼ੈਤਾਨੀਆਂ ਕਰਨ ਦੇ ਵਿੱਚ ਹਰਾ ਨਹੀਂ ਸਕਦਾ। ਜਿਵੇਂ ਉਹ ਸ਼ੁਰੂ ਹੋ ਜਾਵੇ ਤਾਂ ਵੱਡੇ ਵੱਡੇ ਵੀ ਉਸ ਦੇ ਸਾਹਮਣੇ ਹਾਰ ਮੰਨ ਲੈਂਦੇ ਨੇ। ਹੁਣੇ-ਹੁਣੇ ਸਾਹਮਣੇ ਆਈ ਇੱਕ ਵੀਡੀਓ ਵਿੱਚ ਨਿੱਕਾ ਸਿੱਧੂ ਬਹੁਤ ਹੀ ਪਿਆਰ ਭਰਿਆ ਮੂਮੈਂਟ ਦਿਖਾਉਂਦਾ ਨਜ਼ਰ ਆ ਰਿਹਾ ਹੈ। ਇਸ ਵੀਡੀਓ ਵਿੱਚ ਨਿੱਕਾ ਸਿੱਧੂ ਆਪਣੀ ਛੋਟੀ ਜਿਹੀ ਟੋਏ ਕਾਰ ਨੂੰ ਬਾਰ-ਬਾਰ ਘੁੰਮ ਰਿਹਾ ਹੈ, ਜਿਵੇਂ ਉਹ ਇਸ ਕਾਰ ਨੂੰ ਆਪਣਾ ਸਭ ਤੋਂ ਵੱਡਾ ਦੋਸਤ ਮੰਨਦਾ ਹੋਵੇ। ਉਸ ਦੀ ਮਾਸੂਮ ਮੁਸਕਾਨ ਤੇ ਉਹਨਾਂ ਦਾ ਅੱਖਾਂ ਦੀ ਚਮਕ ਦਿਲ ਨੂੰ ਛੂਹ ਜਾਣ ਵਾਲੀ ਹੈ। ਬਚਪਨ ਦਾ ਇਹ ਪਿਆਰ ਤੇ ਸ਼ਰਾਰਤਾਂ ਭਰੀਆਂ ਪਲ ਦੇਖ ਕੇ ਹਰ ਕੋਈ ਮੁਸਕਰਾਉਣ ਤੋਂ ਬਿਨਾਂ ਨਹੀਂ ਰਹਿ ਸਕਦਾ। ਦੋਸਤੋ, ਨਿੱਕਾ ਸਿੱਧੂ ਜਿਵੇਂ ਵੀ ਜਾਂਦਾ ਹੈ, ਉੱਥੇ ਦੋ ਹੀ ਹਾਲਾਤਾਂ ਹੁੰਦੀਆਂ ਹੈ, ਜਾਂ ਤਾਂ ਉਹ ਬਿਲਕੁਲ ਚੁੱਪ ਰਹਿੰਦਾ ਹੈ ਜਾਂ ਫਿਰ ਇਹੋ ਜਿਹੀਆਂ ਸ਼ੈਤਾਨੀਆਂ ਕਰਦਾ ਹੈ ਕਿ ਸਭ ਦੇ ਦਿਲ ਖੁਸ਼ ਕਰ ਦਿੰਦਾ ਹੈ। ਕੁਝ ਦਿਨ ਪਹਿਲਾਂ ਹੀ ਨਿੱਕੇ ਸਿੱਧੂ ਨੂੰ ਇੱਕ ਡੋਗੀ ਗਿਫਟ ਕੀਤਾ ਗਿਆ ਸੀ। ਉਸ ਤੋਂ ਬਾਅਦ ਹੀ ਨਿੱਕਾ ਸਿੱਧੂ ਆਪਣੇ ਕੁੱਤਿਆਂ ਨਾਲ ਹੀ ਬਿਜ਼ੀ ਰਹਿੰਦਾ ਹੈ। ਉਹ ਆਪਣੇ ਡੌਗ ਦੇ ਨਾਲ ਖੇਡਦਾ, ਉਹਨਾਂ ਨੂੰ ਪਿਆਰ ਕਰਨਾ ਤੇ ਉਹਨਾਂ ਦੇ ਨਾਲ ਸਮਾਂ ਬਿਤਾਉਣਾ ਬਹੁਤ ਪਸੰਦ ਕਰਦਾ ਹੈ। ਉਸ ਦੇ ਚਿਹਰੇ ਦੀ ਖੁਸ਼ੀ ਸਾਫ਼ ਦਿਖਦੀ ਹੈ। ਉਸ ਨੂੰ ਜਾਨਵਰਾਂ ਨਾਲ ਕਿੰਨਾ ਪਿਆਰ ਹੈ, ਉਹ ਗੱਲ ਤਾਂ ਸਾਫ਼ ਹੈ ਕਿ ਨਿੱਕੇ ਸਿੱਧੂ ਦਾ ਦਿਲ ਬਿਲਕੁਲ ਸੋਨੇ ਵਰਗਾ ਹੈ ਅਤੇ ਕਦੇ-ਕਦੇ ਆਪਣੇ ਟੋਏ ਕਾਰ ਨੂੰ ਪਿਆਰ ਕਰਦਾ ਹੈ ਤਾਂ ਕਦੇ ਆਪਣੇ ਡੌਗ ਨਾਲ ਖੁਸ਼ੀਆਂ ਸਾਂਝੀਆਂ ਕਰ ਰਿਹਾ ਹੈ। ਇਹੀ ਮਾਸੂਮੀਅਤ ਤੇ ਪਿਆਰ ਉਸ ਨੂੰ ਲੋਕਾਂ ਦੇ ਦਿਲਾਂ ਦਾ ਚਹੇਤਾ ਬਣਾਉਂਦੇ ਹਨ। ਤਾਂ ਦੋਸਤੋ, ਤੁਹਾਨੂੰ ਨਿੱਕੇ ਸਿੱਧੂ ਦੀ ਇਹ ਵੀਡੀਓ ਕਿਵੇਂ ਲੱਗੀ? ਕੀ ਤੁਹਾਨੂੰ ਵੀ ਉਸ ਦੀਆਂ ਮਾਸੂਮ ਸ਼ਰਾਰਤਾਂ ਪਸੰਦ ਆਉਂਦੀਆਂ ਨੇ? ਕਮੈਂਟ ਵਿੱਚ ਜ਼ਰੂਰ ਦੱਸਣਾ। ਜੇ ਤੁਸੀਂ ਨਿੱਕੇ ਸਿੱਧੂ ਨੂੰ ਇਹਨਾਂ ਪਲਾਂ ਵਿੱਚ ਦੇਖ ਕੇ ਖੁਸ਼ ਹੋਏ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।